ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ 'ਚ ਕੁਕਿੰਗ 'ਚ। ਭੈਣੋ ਤੇ ਭਰਾਵੋ, ਅੱਜ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਨਵੀਂ ਵੀਡੀਓ ਤੇ ਆਲੂ ਸੂਜੀ ਸਨੈਕਸ। ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਲਾਉਣੇ ਗੈਸ। ਆਪਾਂ ਨੇ ਤੇਲ ਪਾਉਣਾ, ਕੁਝ ਵੀ ਪਾ ਸਕਦੇ ਤੇਲ ਕੇ ਘਿਓ। ਤੁਹਾਨੂੰ ਦਿਖਾਉਂਦੇ ਆ ਰੈਸਪੀ ਬਣਾ ਕੇ, ਬਹੁਤ ਟੇਸਟੀ ਬਣਦੀ ਹੈ ਇਹ ਰੈਸਪੀ। ਅੱਗੇ ਵੀ ਕਈ ਵਾਰੀ ਬਣਾਇਆ ਪਰ ਅਸੀਂ ਵੀਡੀਓ ਨਹੀਂ ਬਣਾਈ ਜੀ। ਇਹ ਸਨੈਕਸ ਤੁਸੀਂ ਕਦੇ ਵੀ ਖਾ ਸਕਦੇ ਹੋ, ਦਿਨ 'ਚ ਭੁੱਖ ਲੱਗੇ ਜਦੋਂ ਆਪਾਂ ਨੂੰ, ਹਨਾ। ਸਵੇਰੇ ਵੀ ਖਾ ਸਕਦੇ ਆ, ਸ਼ਾਮ ਨੂੰ ਵੀ ਚਾਰ ਪੰਜ ਵਜੇ ਖਾ ਸਕਦੇ ਆ, ਕਦੇ ਵੀ ਖਾ ਸਕਦੇ ਆ ਜਦੋਂ ਭੁੱਖ ਲੱਗੇ, ਬਹੁਤ ਟੇਸਟੀ ਬਣਦੀ ਆ ਜੀ। ਆਹ ਦੇਖੋ, ਆਪਾਂ ਤਿੰਨੇ ਇੱਕ ਚਮਚ ਜੀਰਾ, ਇੱਕ ਚਮਚ ਰਾਈ, ਇੱਕ ਚਮਚ ਤਿਲ ਚਿੱਟੇ ਵਾਲੇ। ਹਾਂਜੀ, ਆਹ ਆਪਾਂ ਪਾ ਰਹੇ ਹਾਂ, ਦੇਖ ਲਓ। ਹਾਂਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਜਦੋਂ ਭੁੰਨਿਆ ਜਾਊਗਾ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ। ਆਪਾਂ ਨੇ ਹਰੀ ਮਿਰਚ ਪਾਤੀ ਆ ਹੁਣ। ਹਾਂਜੀ, ਆਹ ਵਾਲੇ ਆਪਾਂ ਦੋ ਕੱਪ ਪਾਣੀ ਦੇ ਪਾਉਣੇ ਆ। ਹਾਂਜੀ, ਤੁਸੀਂ ਕੋਈ ਵੀ ਭਾਂਡਾ ਨਾਪ ਸਕਦੇ ਆ, ਜੇ ਨਹੀਂ ਆਪਣੇ ਕੋਲ ਇਹ ਕੱਪ ਹੈਗਾ ਹੈ ਨਾ, ਕੌਲੀ ਵੀ ਮਿਣ ਸਕਦੇ ਆ ਆਪਾਂ, ਕੋਈ ਵੀ ਆ। ਹਾਂਜੀ, ਇਹ ਦੇਖੋ ਇੱਕ ਕੱਪ ਆਪਾਂ ਨੇ ਹੋਰ ਪਾ ਲਿਆ, ਦੋ ਕੱਪ ਪਾਣੇ ਆਪਾਂ ਨੇ ਪਾਣੀ ਦੇ। ਹਾਂਜੀ, ਆਪਾਂ ਨਮਕ ਪਾ ਰਹੇ ਹਾਂ ਇੱਕ ਚਮਚਾ। ਹਾਂਜੀ, ਇੱਕ ਚਮਚਾ ਆਪਾਂ ਲਾਲ ਮਿਰਚ ਪਾ ਰਹੇ ਹਾਂ। ਚਮਚਾ ਆਪਾਂ ਨੇ ਕਾਲੀ ਮਿਰਚ ਦਾ ਪਾਤਾ। ਹਾਂਜੀ, ਇਦਾਂ ਆਪਾਂ ਨੇ ਹਿਲਾਈ ਜਾਣਾ ਇਹ। ਦੇਖੋ ਜੀ, ਆਪਣਾ ਉਬਾਲਾ ਆ ਗਿਆ ਤੇ ਹੁਣ ਆਪਾਂ ਨੇ ਗੈਸ ਘੱਟ ਕਰ ਦੇਣੇ ਆ ਤੇ ਹੁਣ ਆਪਾਂ ਨੇ ਸੂਜੀ ਪਾ ਦੇਣੀ ਆ ਥੋੜੀ ਥੋੜੀ ਕਰਕੇ। ਹਾਂਜੀ, ਆ ਇੱਕ ਕੱਪ ਸੂਜੀ ਦਾ ਆ ਦੇਖੋ, ਆਪਾਂ ਨੇ ਇਦਾਂ ਪਾਉਣੀ ਆ ਇਹ, ਹਿਲਾਈ ਜਾਣਾ ਨਾਲ ਦੀ ਨਾਲ। ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ ਜੀ।
ਜਾਣਾ ਜਿਵੇਂ ਆਪਣਾ ਆਟਾ ਗੁੰਨਿਆ ਹੁੰਦਾ ਨਾ, ਉੱਦਾਂ ਆਪਣੇ ਬਣਾ ਲੈਣਾ। ਇਹ ਢੱਕ ਕੇ ਰੱਖ ਰੱਖਤਾ ਵੀ ਸੂਜੀ ਫੁੱਲ ਜਾਵੇ। ਹਾਂਜੀ, ਆਪਾਂ ਨੇ ਦੋ ਕੱਦੂ, ਦੋ ਆਲੂ ਲੈ ਲਏ ਆਪਾਂ ਨੇ ਵੱਡੇ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਕੱਦੂਕਸ ਕਰ ਲਿਆ ਤੇ ਇਦਾਂ ਹੀ ਤੁਸੀਂ ਬਣਾਇਓ। ਇਹ ਆਪਾਂ ਨੇ ਹੁਣ ਉਹ ਥੋੜ੍ਹਾ ਜਿਹਾ ਠੰਡਾ ਹੋ ਜਾਵੇ ਸੂਜੀ ਤੇ ਫਿਰ ਆਪਾਂ ਨੇ ਮਿਕਸ ਕਰ ਲੈਣੀ ਇਹ ਚੰਗੀ ਤਰ੍ਹਾਂ, ਫਿਰ ਤੁਹਾਨੂੰ ਦਿਖਾਉਂਦੇ ਆਪਾਂ ਉਹ ਬਣਾ ਕੇ ਰੋਲ ਜੇ। ਹਾਂਜੀ, ਹੁਣ ਆਪਾਂ ਸੂ ਸੂਜੀ ਨੂੰ ਇੱਦਾਂ ਪਾ ਲੈਣਾ, ਠੰਡੀ ਕਰ ਲੈਣਾ। ਹਾਂਜੀ, ਆਪਾਂ ਨੇ ਆਲੂ ਪਾਤੇ ਹਾਂ ਦੋ ਵੱਡੇ ਜਿਹੜੇ ਕੱਦੂਕਸ ਕੀਤੇ ਸੀ। ਹੁਣ ਆਪਾਂ ਧਨੀਆ ਪਾ ਰਹੇ ਹਾਂ ਹਰਾ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਹੁਣ ਮਿਕਸ ਕਰ ਲੈਣਾ। ਵਾਹਿਗੁਰੂ ਜੀ, ਗਰਮ ਪਿਆ। ਹਾਂਜੀ, ਥੋੜ੍ਹਾ ਥੋੜ੍ਹਾ ਘਿਓ ਲਾ ਕੇ ਆਪਾਂ ਹੱਥ ਲਾ ਕੇ ਹੈ ਨਾ, ਇੱਦਾਂ ਆਪਾਂ ਨੇ ਆਟਾ ਇੱਦਾਂ ਮਲਣਾ ਹੈ। ਹਾਂਜੀ, ਹੁਣ ਆਪਾਂ ਨੇ ਆਟਾ ਦੇਖੋ ਬਿਲਕੁਲ ਆਪਣਾ ਸੌਫਟ ਹੋ ਗਿਆ, ਬਹੁਤ ਵਧੀਆ ਬਣ ਗਿਆ ਆਟਾ ਆਪਣੇ। ਤੇ ਇਦਾਂ ਦਾ ਤੁਸੀਂ ਵੀ ਇਦਾਂ ਦੀ ਬਣਾਉਣੇ ਆ। ਆ ਦੇਖੋ ਹੁਣ ਆਪਾਂ ਹਾਂਜੀ, ਇਦਾਂ ਆਪਾਂ ਸਾਰੇ ਬਣਾ ਲੈਣੇ ਨੇ। ਹਾਂਜੀ, ਆਹ ਆਪਾਂ ਦੇਖੋ, ਇਦਾਂ ਦੇ ਹੁਣ ਆਪਾਂ ਕੱਟ ਕੇ ਪੀਸ ਬਣਾ ਲੈਣੇ ਨੇ। ਅਲੱਗ ਪਲੇਟ ਸਿਮ ਤੇ ਹੀ ਰੱਖੀ। ਵਾਹਿਗੁਰੂ ਜੀ। ਹੁਣ ਆਪਾਂ ਦੇਖੋ ਜੀ, ਤੁਹਾਡੇ ਸਾਹਮਣੇ ਪਾਤੇ ਨੇ ਰੋਲ। ਹਾਂਜੀ, ਹੁਣ ਆਪਾਂ ਨੇ ਪਾ ਦਿੱਤੇ ਨੇ। ਹੁਣ ਥੋੜਾ ਜਿਹਾ ਇਹ ਸੇਕ ਲੱਗ ਜੇ ਨਾ, ਫੇਰ ਇਹਨਾਂ ਨੂੰ ਆਪਾਂ ਥੱਲਾਂਗੇ, ਨਹੀਂ ਟੁੱਟ ਜਾਂਦੇ ਨੇ। ਬਹੁਤ ਵਧੀਆ ਬਣਦੇ ਨੇ। ਸ਼ੇਅਰ, ਲਾਈਕ ਤੇ ਜ਼ਰੂਰ ਕਰਿਓ ਸਾਨੂੰ, ਕਿ ਸਾਨੂੰ ਵੀ ਖੁਸ਼ੀ ਹੋਵੇ ਵੀ ਹਾਂ, ਤੁਸੀਂ ਸਾਨੂੰ ਪਿਆਰ ਕਰਦੇ ਹੋ। ਖਾ ਕੇ ਦੱਸਿਓ ਜ਼ਰੂਰ ਵੀ ਕਿੱਦਾਂ ਦੇ ਬਣੇ ਨੇ, ਹਨਾ। ਹਾਂਜੀ, ਤੁਸੀਂ ਵੀ ਜ਼ਰੂਰ ਕਰਿਓ ਟਰਾਈ ਆਪਦੇ ਘਰ 'ਚ, ਹਨਾ, ਤੇ ਸਾਨੂੰ ਦੱਸਿਓ, ਸਾਨੂੰ ਸੁਝਾਅ ਦਿਆ ਕਰੋ, ਹਨਾ। ਦੇਖੋ ਕਿੰਨੇ ਸੋਹਣੇ ਬਣਦੇ ਨੇ। ਥੋੜ੍ਹਾ ਜਿਹਾ ਆਹ ਦੇਖੋ ਜੀ, ਆਪਣੇ ਬਣੇ ਹੋਏ ਰੋਲ। ਬਹੁਤ ਟੇਸਟੀ ਬਣੇ ਨੇ, ਬਹੁਤ ਵਧੀਆ। ਨਾਲੇ ਮੈਦਾ ਨਹੀਂ ਹੈਗਾ ਇਹਦੇ ਵਿੱਚ, ਹੈ ਨਾ, ਤੇ ਕੋਈ ਉਹ ਨਹੀਂ ਹੋਊਗਾ।
ਹੈਲਥੀ ਚੀਜ਼ ਆ, ਵਧੀਆ।
ਹਾਂ, ਚਲੋ।
ਹਾਂਜੀ, ਇੰਨੇ ਕੁ ਆਪਣੇ ਰਹਿ ਗਏ ਨੇ। ਹਾਂਜੀ, ਇੰਨਾ ਕੁ ਆਪਣਾ ਆਟਾ ਰਹਿ ਗਿਆ ਆਹ ਵਾਲਾ। ਇਹ ਪਾ ਕੇ ਦੇਖਾਂਗੇ ਵੀ ਇਹ ਕਿੱਦਾਂ ਦਾ ਬਣਦਾ ਹਨਾ। ਹਾਂ, ਥੋੜ੍ਹਾ ਜਿਹਾ ਰੜ ਜਾਵੇ ਬਸ। ਪਤਾ ਤਾਂ ਹੀ ਲੱਗਦਾ ਹੁੰਦਾ ਜੇ ਹੱਥ ਲੱਗਣ, ਨਹੀਂ ਇਹ ਥੋੜ੍ਹਾ ਪਤਾ ਲੱਗ। ਚਲ ਬਸ, ਮੈਂ ਕਹਿੰਦੀ ਹੋ ਗਿਆ। ਤੁਸੀਂ ਵੀ ਇੱਦਾਂ ਹੀ ਬਣਾਇਓ ਆਪਦੇ ਘਰੇ ਹੈ ਨਾ, ਬਣਾ ਕੇ ਸਾਨੂੰ ਦੱਸਿਓ ਵੀ ਕਿੱਦਾਂ ਬਣੇ ਨੇ। ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਟੇਸਟ ਕਰੋ।
ਤੂੰ ਮੇਰੀ
ਕਰ ਲੈ, ਕੋਈ ਨਾ, ਆਪਣੇ ਬੁੜੀਆਂ ਦੀ ਫਿਰ ਕੀ ਹੁੰਦਾ। ਖਾ ਕੇ ਵੇਖੋ, ਫੁੱਲੇ ਆ ਬਹੁਤ।
ਹੁਣ ਮੂੰਹ ਚੱਕ ਲੈ।
ਚਲੋ ਦੱਸੋ, ਵਧੀਆ ਲੱਗੇ? ਹੂੰ ਹੋਰ ਲੈ ਲਓ, ਹੈਂ, ਲੈ ਲਓ ਇੱਕ ਪੀਸ ਹੋਰ। ਘਰੇ ਨਹੀਂ ਕੋਈ ਹੋਰ? ਕਰੰਚੀ ਕਰੰਚੀ ਨਹੀਂ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਜ਼ਰੂਰ ਸ਼ੇਅਰ ਕਰਿਓ ਤੁਸੀਂ, ਲਾਈਕ ਕਰਿਓ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਦੇ ਘਰੇ ਜ਼ਰੂਰ ਟਰਾਈ ਕਰਿਓ ਤੁਸੀਂ। ਹਾਂਜੀ, ਫਿਰ ਸਾਨੂੰ ਦੱਸਿਓ ਕਿੱਦਾਂ ਦੇ ਬਣੇ ਨੇ ਹਨਾ, ਖਾ ਕੇ, ਬਣਾ ਕੇ। ਹਾਂਜੀ, ਸਤਿ ਸ੍ਰੀ ਅਕਾਲ।